2 ਕੁ ਸਾਲਾਂ ਦੇ ਸਮੇਂ ਦੇ ਵਿੱਚ ਨਾ ਬਹੁਤ ਕੁਝ ਹੋਇਆ। ਮਤਲਬ ਵਿੱਚ ਉਹ ਠੀਕ ਹੋ, ਮਤਲਬ ਜਦੋਂ ਬਿਮਾਰ ਹੋਏ, ਫਿਰ 2 ਮਹੀਨੇ ਚ ਰਿਕਵਰ ਮਾਰਿਆ ਉਹਨਾਂ ਨੇ, ਐ ਸ਼ੇਰ ਵਾਂਗੂ ਉੱਠੇ, ਦੁਬਾਰਾ ਠੀਕ ਹੋ ਗਏ। ਫਿਰ 2 ਮਹੀਨੇ ਬਾਅਦ ਕੋਈ ਹੋਰ ਇਸ਼ੂ ਆ ਗਿਆ, ਫਿਰ ਦੁਬਾਰਾ ਥੱਲੇ ਡਿੱਗ ਗਏ, ਫਿਰ ਉੱਠੇ, ਫਿਰ ਕੁਝ ਹੋਰ ਆਇਆ, ਫਿਰ ਡਿੱਗ ਗਏ। ਮਤਲਬ ਉਹ ਚੀਜ਼ਾਂ ਨਾ, ਮਤਲਬ ਜਦੋਂ, ਕਿਉਂਕਿ ਬਾਈ ਜਦੋਂ ਕੋਈ ਵੀ ਬੰਦਾ ਐਡਮਿਟ ਹੁੰਦਾ ਨਾ ਤੁਹਾਡੇ ਘਰੋਂ, ਤਾਂ ਉਹ ਇਕੱਲਾ ਨਹੀਂ ਹੁੰਦਾ, ਪਰਿਵਾਰ ਨਾਲ ਹੁੰਦਾ।
ਜੀ।
ਛੋਟੇ ਹੁੰਦੇ ਤੋਂ ਲੈ ਕੇ ਮੇਰਾ ਹੁਣ ਤੱਕ ਦਾ ਸਭ ਤੋਂ ਵੱਡਾ ਡਰ ਸੀ ਇਹ। ਆਪਾਂ ਸੋਚਦੇ ਹਾਂ ਨਾ, ਛੋਟੇ ਹੁੰਦੇ ਸਾਰਿਆਂ ਨੂੰ ਹੁੰਦਾ ਵੀ ਯਾਰ ਜੇ ਇਹਨਾਂ ਤੋਂ ਬਿਨਾਂ ਮੈਂ ਕੀ ਕਰੂੰਗਾ, ਥੋੜ੍ਹਾ ਇੱਕ ਡਰ ਹੁੰਦਾ ਤੁਹਾਡੇ।
ਸਾਰਿਆਂ ਨੂੰ ਹੈ। ਜੀ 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 ਜੀ
ਸਭ ਤੋਂ ਵੱਡੀ ਇਨਸਿਕਿਉਰਿਟੀ ਮੇਰੀ ਇਹ ਸੀ। ਮੈਨੂੰ ਨਹੀਂ ਪਤਾ ਮੈਂ ਹੁਣ ਕਿਵੇਂ ਤੁਰਿਆ ਫਿਰ ਰਿਹਾ ਜਾਂ ਕਿਵੇਂ ਕੰਮ ਕਰ ਰਿਹਾ। ਮੈਂ ਤਾਂ ਭਾਜੀ ਉਦੋਂ ਉਸ ਟਾਈਮ ਜਦੋਂ ਡਾਕਟਰਸ ਬੁਲਾ ਲੈਂਦੇ ਸੀ ਕਈ ਵਾਰੀ ਜਾਂ ਵੀ ਤੁਹਾਡੇ ਨਾਲ ਗੱਲ ਕਰਨੀ ਆ, ਮੇਰੇ 'ਚ ਤਾਂ ਇੰਨੀ ਹਿੰਮਤ ਵੀ ਨਹੀਂ ਹੁੰਦੀ ਸੀ ਮੈਂ ਜਾ ਕੇ ਉਹਨਾਂ ਨਾਲ ਗੱਲ ਕਰ ਲਾਂ। ਮੈਂ ਆਪਣੀ ਵਾਈਫ ਨੂੰ ਭੇਜਦਾ ਸੀ।
ਹੂੰ
ਮੈਨੂੰ ਨਹੀਂ ਪਤਾ ਵੀ ਜਦੋਂ ਇਹ ਚੀਜ਼ ਹੋ ਗਈ ਜਾਂ ਤਾਂ ਪਤਾ ਨਹੀਂ ਮੈਨੂੰ ਫਰਕ ਪੈਣਾ ਬੰਦ ਹੋ ਗਿਆ ਹੁਣ, ਜਾਂ ਤੁਸੀਂ ਲਾ ਲਓ ਵੀ ਹਜੇ ਪਤਾ ਨਹੀਂ ਭਾਜੀ, ਪ੍ਰੋਸੈਸ ਜਿਹਾ ਨਹੀਂ ਹੋਇਆ ਹਜੇ।
ਹੂੰ ਹੂੰ ਮੈਂ ਸਮਝ ਪਾ ਰਿਹਾ।